DAV college Chandigarh ਦੇ ਵਿੱਚ ਇੱਕ ਸ਼ੂਟਿੰਗ ਮੈਨੂਅਲ ਨੂੰ ਅੱਜ ਰਿਲੀਜ਼ ਕੀਤਾ ਗਿਆ ਹੈ। ਇਸ ਮੈਨੂਅਲ ਦਾ ਜੋ ਇਹ ਪੂਰਾ training manual ਹੈ, ਉਹਦੇ 'ਚ ਕੀ ਕੁਝ ਖਾਸ ਹੈ, ਕਿਵੇਂ ਇਹਦੀ ਪ੍ਰੈਪਰੇਸ਼ਨ ਹੋਈ, ਇਸ ਪੂਰੇ ਮਾਮਲੇ ਬਾਰੇ ਗੱਲ ਕਰਨ ਲਈ ਸਾਡੇ ਨਾਲ ਸ਼ੂਟਿੰਗ ਦਾ ਜੋ ਇਹ training manual ਆ ਉਹਨੂੰ ਤਿਆਰ ਕਰਨ ਵਾਲੀ ਪੂਰੀ ਟੀਮ ਤੇ ਦੋ ਮਸ਼ਹੂਰ ਸ਼ੂਟਰਸ ਇੰਡੀਆ ਦੇ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਨਿੰਦਰ ਸਰ, ਇਹ ਜਿਹੜਾ ਪੂਰਾ training manual release ਕੀਤਾ ਗਿਆ ਅੱਜ, ਕਿੰਨੀ ਸਟੱਡੀ ਕਰਨੀ ਪਈ, ਕਿੰਨਾ ਟਾਈਮ ਲੱਗਿਆ ਇਹਦੇ ਤੇ ਤੇ ਕੀ ਐਫਰਟਸ ਰਹੇ, ਉਹਦੇ ਬਾਰੇ ਦੱਸੋ।
ਬੇਸਿਕਲੀ ਇਹ psychological skills training manual in sports, ਇਹ ਸਾਰੀ ਗੇਮਾਂ ਤੇ ਇਸਤੇਮਾਲ ਹੋ ਸਕਦਾ ਹੈ, ਇਹ ਸਿਰਫ ਸ਼ੂਟਿੰਗ ਤੇ ਨਹੀਂ। ਨੋ ਡਾਊਟ ਇਹ ਸ਼ੂਟਰਸ ਨੂੰ ਲੈ ਕੇ ਬਣਾਇਆ ਗਿਆ ਹੈ। ਟੈਸਟ ਸ਼ੂਟਰਸ ਦੇ ਉੱਪਰ ਕੀਤੇ ਗਏ ਨੇ, ਇੰਪਲੀਮੈਂਟ ਵੀ ਸ਼ੂਟਰਸ ਤੇ ਕੀਤਾ, ਪਰ ਇਹ ਗੋਲਫ, ਆਰਚਰੀ ਵਗੈਰਾ ਦੂਜੀ ਉਸ 'ਚ ਵੀ ਇਸਤੇਮਾਲ ਹੋ ਸਕਦਾ ਹੈ।
ਜਿਸ ਕਿਸਮ ਨਾਲ ਇਸ ਪੂਰੇ ਮੈਨੂਅਲ ਨੂੰ ਪ੍ਰੈਪਰੇਸ਼ਨ ਇਸ ਦੀ ਪ੍ਰਿਪੇਅਰ ਕਰਨ ਦੇ ਲਈ ਜੋ ਐਫਰਟਸ ਰਹੇ, ਕਿਸ ਕਿਸਮ ਦੇ ਐਫਰਟਸ ਸੀ, ਕਿਸ ਕਿਸ ਖਿਡਾਰੀ ਨੂੰ ਅਪਰੋਚ ਕੀਤਾ, ਕੀ ਕੁਝ ਕਰਨਾ ਪਿਆ?
ਐਕਚੁਅਲ 'ਚ ਸਾਡੇ ਕੋਲ ਕਾਲਜ ਦੇ ਵਿੱਚ ਵੀ ਕਾਫੀ ਚੰਗੇ ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ ਦੇ ਸ਼ੂਟਰਸ ਹੈਗੇ ਨੇ, ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਵੱਲੋਂ ਮੇਜਰ ਰਿਸਰਚ ਪ੍ਰੋਜੈਕਟ ਅਲਾਟ ਹੋਇਆ, ਜਿਹਦੇ ਵਿੱਚ ਸਾਨੂੰ 10.5 ਲੱਖ ਦੀ ਗ੍ਰਾਂਟ ਦਿੱਤੀ ਗਈ। ਉਹਦੇ ਵਿੱਚੋਂ ਅਸੀਂ ਕੋਈ test, Austria based test purchase ਕੀਤੇ, ਕੰਪਿਊਟਰਾਈਜ਼ ਟੈਸਟ ਨੇ, ਤੇ ਉਹਨਾਂ ਨੂੰ ਬੱਚਿਆਂ ਤੇ ਟੈਸਟਿੰਗ ਕੀਤੀ, ਫਿਰ ਇੰਪਲੀਮੈਂਟ ਕੀਤਾ, ਨਾਲੇ ਕੁਐਸਚਨਰਸ ਵਗੈਰਾ ਭਰਵਾਏ ਅਸੀਂ ਬੱਚਿਆਂ ਤੋਂ ਤੇ ਸ਼ੂਟਰਸ ਤੇ। ਫਿਰ ਸਾਈਕੋਲੋਜੀਕਲ ਸਕਿੱਲਸ ਜਿਹੜੀ ਕਿ ਚੰਦਨ ਨੇ, ਡਾਕਟਰ ਸ਼ਰੂਤੀ ਨੇ, ਇਹਨਾਂ ਨੇ ਕਾਫੀ ਮੈਂਟਲ ਸਕਿੱਲਸ ਬੱਚਿਆਂ ਨੂੰ ਸਿਖਾਈਆਂ ਤੇ ਇੰਪਲੀਮੈਂਟ ਕੀਤੀਆਂ ਬੱਚਿਆਂ ਦੇ।
ਚੰਦਪ੍ਰੀਤ, ਹੁਣੇ ਸਰ ਨੇ ਜਿਵੇਂ ਦੱਸਿਆ ਵੀ ਕਾਫੀ ਮੈਂਟਲ ਸਕਿੱਲਸ ਤੇ ਕੰਮ ਕੀਤਾ ਗਿਆ, ਤਾਂ ਕਿਸ ਕਿਸਮ ਦੇ ਸਕਿੱਲਸ ਦੇ ਉੱਤੇ ਕੰਮ ਕੀਤਾ ਗਿਆ ਤੇ ਕੀ ਕੁਝ ਵਰਕ ਕਰਨਾ ਪਿਆ, ਕਿਸ ਕਿਸਮ ਦੀ ਸਟੱਡੀ ਰਹੀ, ਤੁਹਾਡੇ ਕੀ ਐਫਰਟਸ ਰਹੇ, ਉਹ ਵੀ ਦੱਸੋ।
ਸਰ, ਇਹਦੇ ਵਿੱਚ ਹਰ ਤਰ੍ਹਾਂ ਦੀ ਸਾਈਕੋਲੋਜੀਕਲ ਸਕਿੱਲਸ ਸੀਗੀਆਂ ਮੈਂਟਲ ਟ੍ਰੇਨਿੰਗ ਦੇ ਐਸਪੈਕਟ ਤੋਂ। It involved attention, vigilance, goal setting, commitment, priority setting. Then in respect to ਅਸੀਂ ਕਾਫੀ ਸਾਰੀਆਂ ਐਡਵਾਂਸ ਸਕਿੱਲਸ ਯੂਜ਼ ਕੀਤੀਆਂ, advance meditational techniques, positive imagery, positive self talk. ਇਹ ਸਾਰੀਆਂ ਇਦਾਂ ਦੀਆਂ ਚੀਜ਼ਾਂ ਜੋ ਵੈਸਟ ਤੋਂ ਆਈਆਂ ਹੋਈਆਂ ਨੇ, ਬਟ ਕੋਈ ਵੀ ਇਦਾਂ ਦਾ ਮੈਨੂਅਲ ਨਹੀਂ ਹੈ ਜਿਹਨੇ ਇਹਦੀ ਐਫੀਕੇਸੀ ਇੰਡੀਅਨ ਸੈਟਅਪ ਤੇ ਟੈਸਟ ਕੀਤੀ ਹੋਵੇ। ਸੋ ਸਾਡਾ ਮੇਜਰ ਏਮ ਇਹੀ ਸੀ ਕਿ ਇੰਡੀਅਨ ਦੇ ਵਿੱਚ ਇਹ ਕਰੀਏ, because cultural variations ਬਹੁਤ ਹੁੰਦੀਆਂ ਹੈ। ਜੋ ਚੀਜ਼ਾਂ ਉੱਥੇ ਠੀਕ ਹੁੰਦੀਆਂ, ਉਹ ਹੋ ਸਕਦਾ ਕਿ ਇੱਥੇ ਇੰਨੀਆਂ ਜ਼ਿਆਦਾ ਇਫੈਕਟਿਵ ਨਾ ਹੋਣ। ਬਟ then luckily ਅਸੀਂ ਉਹਨਾਂ ਨੂੰ ਥੋੜਾ ਥੋੜਾ ਮੋਡੀਫਾਈ ਕਰਕੇ we did a lot of review of literature, and out of which ਜੋ ਸਾਨੂੰ ਐਕਟੀਵਿਟੀਜ਼ ਲੱਗੀਆਂ ਦੈਟ ਇੱਥੇ ਦੇ ਬੱਚਿਆਂ ਤੇ ਵੀ ਅਪਲਾਈ ਕਰ ਸਕਦੇ ਆ, ਉਹਨਾਂ ਨੂੰ ਐਫੀਕੇਸੀ ਟੈਸਟ ਕੀਤੀ and the results were very positive.
Shruti ma'am, shooting ਤੇ ਬਹੁਤ ਜ਼ਿਆਦਾ ਫੋਕਸ ਕੀਤਾ ਜਾ ਰਿਹਾ, ਈਵਨ ਆਪਾਂ ਗੱਲਬਾਤ ਦੌਰਾਨ ਜ਼ਿਆਦਾ ਸ਼ੂਟਿੰਗ ਦੀ ਗੱਲ ਕਰ ਰਹੇ ਹਾਂ। ਕੀ ਲੱਗਦਾ ਕਿ ਇਹ ਸਿਰਫ ਸ਼ੂਟਿੰਗ ਦੇ ਲਈ ਹੀ ਤਿਆਰ ਕੀਤਾ ਗਿਆ ਇੱਕ training manual ਹੈ ਜਾਂ ਐਸਾ ਮੈਨੂਅਲ ਹੈ ਜਿਹਦੇ 'ਚ ਥੋੜੀ ਬਹੁਤ ਟਰਾਂਸਫਰਮੇਸ਼ਨ ਕਰਕੇ ਹਰ ਗੇਮ ਲਈ ਐਪਲੀਕੇਬਲ ਕੀਤਾ ਜਾ ਸਕਦਾ?
ਜੀ, ਅਸੀਂ ਕਿਉਂਕਿ ਟੈਸਟ ਸ਼ੂਟਰਸ ਤੇ ਕੀਤਾ, ਇਸ ਕਰਕੇ ਸ਼ੂਟਿੰਗ ਤੇ ਐਮਫੈਸਿਸ ਹੈ, ਪਰ ਜਿੰਨੀਆਂ ਵੀ ਸਕਿੱਲਸ ਅਸੀਂ ਇਹ 'ਚ ਸਿਖਾਈਆਂ ਹੈ, ਉਹ ਹਰ ਸਪੋਰਟਸ ਪਰਸਨ ਲਈ, ਰਾਦਰ ਹਰ ਬੰਦੇ ਲਈ, ਹਰ ਬੱਚੇ ਲਈ ਵੀ ਬਹੁਤ ਇੰਪੋਰਟੈਂਸ ਰੱਖਦੀਆਂ। ਤੇ ਜੇ ਕੋਈ ਕ੍ਰਿਕਟਰ ਯੂਜ਼ ਕਰਨਾ ਚਾਹੂਗਾ, ਆਫ ਕੋਰਸ ਆਪਣੀ ਫਿਜ਼ੀਕਲ ਟ੍ਰੇਨਿੰਗ ਤੇ ਜ਼ਿਆਦਾ, ਹਰ ਉਹ ਗੇਮ ਫਿਜ਼ੀਕਲ ਗੇਮ ਹੁੰਦੀ ਚ ਮਾਈਂਡ ਗੇਮਸ ਵੀ ਹੁੰਦੀਆਂ, there are a lot of psychological levels that they have to address. ਤੇ ਹਰ ਗੇਮ, ਗੋਲਫ, ਆਰਚਰੀ, ਜਿੱਦਾਂ ਸਰ ਨੇ ਕਿਹਾ, ਕੁਝ ਗੇਮਸ ਹੈ ਜੋ ਪਿਓਰਲੀ ਮਾਈਂਡ ਗੇਮਸ ਹੈ, ਲਾਈਕ ਸ਼ੂਟਿੰਗ ਆਲਸੋ, ਪਰ ਜੋ ਬਾਕੀ ਦੀ ਗੇਮਸ ਹੈ ਉਹਨਾਂ 'ਚ ਵੀ ਸਟ੍ਰੈਸ ਅਰਾਊਜ਼ਲ, ਰੈਗੂਲੇਸ਼ਨ, ਅਟੈਂਸ਼ਨ ਕਰਨਾ, positive self talk is something ਜੋ ਹਰ ਬੰਦੇ ਨੂੰ ਲੋੜ ਹੈ, ਚਾਹੇ ਉਹ ਸਪੋਰਟਸ ਪਰਸਨ ਹੈ ਜਾਂ ਕੋਈ ਵੀ। ਤੇ ਖਾਸ ਹਰ ਸਪੋਰਟ 'ਚ ਇਹਨੂੰ ਥੋੜਾ ਬਹੁਤ ਮੋਡੀਫਾਈ ਕਰਕੇ ਡੈਫੀਨਿਟਲੀ ਇਸਤੇਮਾਲ ਕੀਤਾ ਜਾ ਸਕਦਾ ਹੈ।
Harbeen, as a shooter, because ਤੁਸੀਂ ਬਹੁਤ ਵੱਡੀਆਂ ਅਚੀਵਮੈਂਟਸ ਹਾਸਲ ਕਰ ਚੁੱਕੇ ਹੋ ਆਪਣੇ ਕਰੀਅਰ ਦੇ ਦੌਰਾਨ, ਤੁਸੀਂ ਜਿਸ ਫੇਜ਼ 'ਚੋਂ ਰਹੇ, ਜਿਸ ਤਰ੍ਹਾਂ ਦਾ ਤੁਹਾਡਾ ਟ੍ਰੇਨਿੰਗ ਪਰਪਸਸ ਸੀਗੇ, ਉਹਨਾਂ ਟ੍ਰੇਨਿੰਗ ਮੈਥਡਸ ਤੋਂ ਕੀ ਹਟ ਕੇ ਇਹ ਟ੍ਰੇਨਿੰਗ ਮੈਨੂਅਲ? ਕੀ ਲੱਗਦਾ ਕਿਸੇ ਹਿਸਾਬ ਨਾਲ ਇਹਦਾ ਫਾਇਦਾ ਹੋ ਸਕਦਾ ਫॉर ਅ ਸ਼ੂਟਰ ਜੇ ਤੁਸੀਂ ਆਪਦੇ ਤੇ ਹੀ ਐਪਲੀਕੇਬਲ ਕਰਨਾ ਹੋਵੇ?
ਜਾਂ ਇਹਦਾ ਬਹੁਤ ਫਾਇਦਾ ਹੋਊਗਾ। ਮੈਂ ਹਜੇ ਇੰਨੀ ਡਿਟੇਲ 'ਚ ਨਹੀਂ ਦੇਖਿਆ ਇਹ ਮੈਨੂਅਲ, ਬਟ ਜਿਵੇਂ ਮੈਂ ਸੁਣਿਆ ਇਹਦੇ ਬਾਰੇ ਤਾਂ ਡੈਫੀਨੇਟਲੀ ਇਹ ਬਹੁਤ ਇੰਪਰੂਵਮੈਂਟ ਦਿਖਾਊਗਾ ਸ਼ੂਟਰਸ 'ਚ।
ਇੱਕ ਸ਼ੂਟਰ ਨੂੰ ਜੇ ਸਾਈਕੋਲੋਜੀਕਲੀ ਗੱਲ ਕੀਤੀ ਜਾਏ ਤਾਂ ਸਾਈਕੋਲੋਜੀਕਲ ਪ੍ਰੋਬਲਮਸ ਕੀ ਰਹਿੰਦੀਆਂ ਇੱਕ ਸ਼ੂਟਰ ਨੂੰ, ਜਾਂ ਐਸੇ ਕਿਹੜੇ ਏਰੀਆਜ਼ ਹੈਗੇ ਆ ਜਿਨ੍ਹਾਂ ਦੇ ਉੱਤੇ ਵਰਕ ਕਰਨ ਦੀ ਲੋੜ ਸੀ ਤੇ ਸ਼ਾਇਦ ਉਹਨਾਂ ਦਾ ਸੋਲੂਸ਼ਨ ਇਸ ਟ੍ਰੇਨਿੰਗ ਮੈਨੂਅਲ 'ਚ ਮਿਲ ਸਕੇ?
ਐਜ਼ ਅ ਸ਼ੂਟਰ ਮੈਂ ਜੋ ਫੇਸ ਕਰਦੀ ਹਾਂ ਪ੍ਰੋਬਲਮ, ਉਹ ਫੀਅਰ ਆਫ ਫੇਲੀਅਰ ਹੈ। ਮੈਂ ਟ੍ਰੇਨਿੰਗ ਬਹੁਤ ਵਧੀਆ ਕਰਦੀ ਹਾਂ, ਸਭ ਕੁਝ ਹੈ, ਬਟ ਜਦੋਂ ਮੈਨੂੰ ਟਾਈਮ ਦਿੱਤਾ ਜਾਂਦਾ ਕਿ ਹਾਂ, ਮੈਂ ਹੁਣ ਮੈਚ ਕਰਨਾ, ਪਰਫਾਰਮੈਂਸ ਹੈ, ਉਦੋਂ ਮੈਂ ਥੋੜਾ ਮੈਂਟਲੀ ਮੇਰਾ ਸਾਰਾ ਕੁਝ ਚੇਂਜ ਹੋ ਜਾਂਦਾ ਹੈ ਜਾਂ ਮੈਨੂੰ ਪ੍ਰੈਸ਼ਰ ਆ ਜਾਂਦਾ ਹੈ। ਉਹ ਚੀਜ਼ਾਂ ਨੂੰ ਓਵਰਕਮ ਕਿਵੇਂ ਕਰਨਾ ਹੈ, I am sure ਕਿ ਮੈਨੂਅਲ ਮੈਨੂੰ ਬਹੁਤ ਹੈਲਪ ਕਰੇਗਾ।
ਚੇਤਨਪ੍ਰੀਤ, ਤੁਸੀਂ ਇਸ ਮੈਨੂਅਲ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਐਜ਼ ਅ ਸ਼ੂਟਰ ਕਿੰਨਾ ਬੈਨੀਫੀਸ਼ੀਅਲ ਹੋ ਸਕਦਾ ਹੈ ਇਹ ਟ੍ਰੇਨਿੰਗ ਮੈਨੂਅਲ ਇੱਕ ਸ਼ੂਟਰ ਦੇ ਲਈ?
See, being a student of DAV, ਅਸੀਂ ਬਹੁਤ ਫੋਰਚੂਨੇਟ ਰਹੇ ਹਾਂ ਕਿ ਸਾਨੂੰ ਮੌਕਾ ਮਿਲਿਆ ਇਹੋ ਜਿਹੇ ਪ੍ਰੋਜੈਕਟ ਦਾ ਪਾਰਟ ਬਣਨ ਦਾ। ਸਾਨੂੰ ਫਾਇਦੇ ਬਹੁਤ ਰਹੇ ਨੇ because ਵੈਸੇ ਤਾਂ ਹਰ ਸਪੋਰਟ ਮੈਂਟਲ ਹੁੰਦੀ ਹੈ, but shooting specially psychologically oriented ਇੱਕ ਸਪੋਰਟ ਹੈਗੀ ਹੈ। ਸੋ ਉਹਦੇ ਵਿੱਚ ਮਾਨ ਸਰ ਨੇ ਟੈਕਨੀਕਲੀ ਸਮਝਿਆ ਸਪੋਰਟ ਨੂੰ ਤੇ ਡਾਕਟਰ ਸ਼ਰੂਤੀ ਨੇ ਕੰਪਰੀਹੈਂਸਿਵ ਟਾਕਸ ਦਿੱਤੀਆਂ, ਜਿਹਦੇ ਨਾਲ ਅਸੀਂ ਸਾਈਕੋਲੋਜੀਕਲੀ ਸੈਲਫ ਅਵੇਅਰ ਹੋਏ ਕਿ ਸਾਡੀਆਂ ਵੀਕਨੈਸਸ ਕੀ ਨੇ, ਸਾਡੀਆਂ ਸਟਰੈਂਥਸ ਕੀ ਨੇ ਤੇ ਉਹਨਾਂ ਨੂੰ ਬਿਲਡ ਅਪ ਕਿਵੇਂ ਕਰਨਾ ਹੈਗਾ। So it was a one stop thing, and then ਚੰਦਨ ਦੇ ਨਾਲ ਅਸੀਂ ਜਿਹੜੇ ਪ੍ਰੋਗਰਾਮਸ ਕੀਤੇ ਨੇ, ਜਿਹੜਾ ਕਿ ਉਹ ਦੱਸ ਰਹੇ ਨੇ ਕਿ ਰਿਸਪੌਂਸ ਓਰੀਐਂਟਡ ਪ੍ਰੋਗਰਾਮਸ ਵੀ ਇੱਕ ਸਿਚੁਏਸ਼ਨ ਨੂੰ ਇੱਕ ਸ਼ੂਟਰ ਮੈਚ ਦੇ ਦੌਰਾਨ ਤੇ when he is out of the match, ਉਹਦੇ ਦੌਰਾਨ ਕਿਵੇਂ ਡਿਫਰੈਂਸ ਹੈਗਾ ਰਿਸਪੌਂਸ ਦਾ। ਸੋ ਉਹਨੂੰ ਸਮਝ ਕੇ ਆਪਣੀ ਗੇਮ ਇੰਪਰੂਵ ਕਰਨ 'ਚ ਬਹੁਤ ਹੈਲਪਫੁਲ ਰਿਹਾ ਹੈ।
ਜੇ ਤੁਸੀਂ ਆਪਦੇ ਤੇ ਇਸ ਨੂੰ ਅਪਲਾਈ ਕਰਕੇ ਦੱਸਣਾ ਹੋਵੇ ਕਿ ਤੁਸੀਂ ਇੱਕ ਪ੍ਰੋਬਲਮ ਫੇਸ ਕਰਦੇ ਸੀ ਤੇ ਸ਼ਾਇਦ ਉਸ ਦਾ ਸੋਲੂਸ਼ਨ ਤੁਹਾਨੂੰ ਇਸ ਮੈਨੂਅਲ ਦੇ ਵਿੱਚ ਮਿਲਿਆ ਹੋਵੇ, ਤਾਂ ਉਹ ਪ੍ਰੋਬਲਮ ਕੀ ਹੋਊਗੀ ਤੇ ਉਹਦਾ ਸੋਲੂਸ਼ਨ ਕੀ ਹੋਊਗਾ?
ਸੀ, ਸ਼ੂਟਿੰਗ ਹੈਗੀ concentrated focus for a long time, over a long period, ਕਿਉਂਕਿ ਮੈਚ ਇਹਦਾ ਕਾਫੀ ਲੰਬਾ ਚੱਲਦਾ ਹੈ, around 1 hour 30 minutes, sometimes 2 hours, depending on the event. So throughout ਇੰਨੇ ਲੰਬੇ ਟਾਈਮ ਡਿਊਰੇਸ਼ਨ ਦੇ ਵਿੱਚ ਆਪਣਾ ਫੋਕਸ ਮੇਨਟੇਨ ਕਰਨਾ ਉਸੀ ਕਨਸੈਂਟਰੇਟਡ ਲੈਵਲਸ ਤੇ ਬਹੁਤ ਟਫ ਹੁੰਦਾ ਹੈਗਾ ਹੈ। ਸੋ ਹਰ ਸ਼ੂਟਰ ਦਾ ਰਿਸਪੌਂਸ ਅਲੱਗ ਹੈਗਾ ਹੈ, ਕੋਈ ਬ੍ਰੇਕਸ ਲੈ ਕੇ ਕਰਦਾ ਹੈਗਾ, ਕੋਈ ਐਟ ਸਟ੍ਰੈਚ ਕਰਦਾ ਹੈ, ਬ੍ਰੇਕ ਲੈਂਦਾ ਹੈ। ਸੋ ਉਹਦੇ ਵਿੱਚ ਸਾਨੂੰ ਇੱਕ ਕੰਸਿਸਟੈਂਟ ਪਰਫਾਰਮੈਂਸ ਦੇਣ ਦੀ ਜਿਹੜੀ ਇਹਨਾਂ ਨੇ ਇੱਕ ਸੈਲਫ ਅਵੇਅਰਨੈਸ ਦਿੱਤੀ ਹੈਗੀ ਆ ਤੇ ਸਾਈਕੋਲੋਜੀਕਲ ਹੈਲਪ ਦਿੱਤੀ ਹੈਗੀ ਆ, that has been very beneficial.
Harveen, ਤੁਹਾਨੂੰ ਲੱਗਦਾ ਕਿ ਇਸ ਕਿਸਮ ਦੀਆਂ ਜਿਹੜੀਆਂ ਸਟੱਡੀਜ਼ ਹੈਗੀਆਂ, ਜੇ ਕੰਟੀਨਿਊਅਸਲੀ ਕੀਤੀਆਂ ਜਾਣ ਤਾਂ ਜੋ ਇੰਡੀਆ ਦਾ ਸ਼ੂਟਿੰਗ ਦਾ ਲੈਵਲ ਜਾਂ ਕਿਹਾ ਜਾ ਸਕੇ ਓਵਰਆਲ ਸਪੋਰਟ ਦਾ ਲੈਵਲ ਹੈ ਜਿਹੜਾ, ਉਹ ਇਸ ਤੋਂ ਉੱਪਰ ਲੈ ਕੇ ਜਾਇਆ ਜਾ ਸਕਦਾ?
ਬਿਲਕੁਲ ਲੈ ਕੇ ਜਾਇਆ ਜਾ ਸਕਦਾ, ਕਿਉਂਕਿ ਜਿਵੇਂ ਚੇਤਨ ਨੇ ਕਿਹਾ ਕਿ ਹਰ ਇੱਕ ਇੰਡੀਵਿਜੂਅਲ ਦਾ ਡਿਫਰੈਂਟ ਉਹ ਮਤਲਬ ਉਹ ਡਿਫਰੈਂਟ ਤਰੀਕਾ ਹੈਗਾ ਰਿਜ਼ਲਟ ਦੇਣ ਦਾ, ਤਾਂ ਆਬਵੀਅਸਲੀ ਇਹ ਮੈਨੂਅਲ ਹੈਲਪ ਕਰੂਗਾ ਐਂਡ ਰਿਜ਼ਲਟਸ ਬਹੁਤ ਅੱਛੇ ਆਉਣਗੇ।
ਅਮਨਿੰਦਰ ਸਰ, ਜਾਣ ਤੋਂ ਪਹਿਲਾਂ ਇੱਕ ਤੁਹਾਡੇ ਤੋਂ ਸਵਾਲ ਹੋਰ ਪੁੱਛਣਾ ਚਾਹੁੰਦੇ ਹਾਂ ਕਿ ਇਹ ਟ੍ਰੇਨਿੰਗ ਮੈਨੂਅਲ ਅਵੇਲੇਬਲ ਕਿੱਥੇ ਹੋਊਗਾ, ਕਿਵੇਂ ਇੱਕ ਸ਼ੂਟਰ ਇਸ ਨੂੰ ਹਾਸਲ ਕਰ ਸਕਦਾ ਹੈ, ਕਿੱਥੇ ਕਿੱਥੇ ਇਹਨੂੰ ਪ੍ਰੋਵਾਈਡ ਕੀਤਾ ਜਾਊਗਾ, ਕਿਵੇਂ ਇਹਨੂੰ ਪਹੁੰਚਾਇਆ ਜਾਊਗਾ ਸਾਰੇ ਸ਼ੂਟਰਸ ਤੱਕ ਜਾਂ ਸਪੋਰਟਸ ਪਰਸਨਸ ਤੱਕ, ਇਹ ਜਾਣਕਾਰੀ ਦਿਓ।
ਇਹ ਸਾਰੀ ਸਾਈਟਸ ਤੇ ਅਵੇਲੇਬਲ ਹੈਗਾ, Amazon ਤੇ, Flipkart ਤੇ, ਹੋਰ ਵੀ ਜਿਹੜੀ ਜਿਹੜੀ ਸਾਈਟਸ ਹੈਗੀਆਂ ਜਿਹੜੀ ਸੈਲ ਕਰਦੀਆਂ ਨੇ ਬੁੱਕਸ ਨੂੰ, ਉੱਤੇ ਸਾਰੀ ਸਾਈਟਸ ਦੇ ਉੱਪਰ ਅਵੇਲੇਬਲ ਹੈ। ਇਹ ਵਾਈਟ ਫੈਲਕਨ ਪਬਲਿਸ਼ਿੰਗ ਕੰਪਨੀ ਨੇ ਪਬਲਿਸ਼ ਕੀਤਾ ਹੈ।
ਤੇ ਕਾਫੀ ਈਜ਼ੀਲੀ ਇਹਨੂੰ ਅਪਰੋਚ ਕੀਤਾ ਜਾ ਸਕਦਾ। ਅਦਰਵਾਈਜ਼ ਜੇ ਕਿਸੇ ਨੇ ਤੁਹਾਡੇ ਤੋਂ ਇਸ ਨੂੰ ਹਾਸਲ ਕਰਨਾ ਹੋਵੇ ਤਾਂ ਕੀ ਇਹਦੀਆਂ ਹਾਰਡ ਕਾਪੀਜ਼ ਤੁਸੀਂ ਮਾਰਕੀਟ 'ਚ ਵੀ ਅਵੇਲੇਬਲ ਕਰਵਾਓਗੇ?
ਮਾਰਕੀਟ 'ਚ ਅਵੇਲੇਬਲ ਹੈਗੀਆਂ, ਬੁੱਕ ਸਟੋਰਸ ਤੇ ਵੀ ਇਹਦੇ ਅਵੇਲੇਬਲ ਰਹਿਣਗੀਆਂ। ਇਹ ਥਰੂ ਸਟੋਰਸ ਤੋਂ ਹੀ ਅਵੇਲੇਬਲ ਹੋ ਸਕਦਾ ਤੇ ਸਾਈਟਸ ਦੇ ਥਰੂ ਹੀ ਅਵੇਲੇਬਲ ਹੋ ਸਕਦਾ ਹੈ ਤੇ ਇਹਦੀ ਕਾਸਟ ਵੀ ਕਾਫੀ ਘੱਟ ਰੱਖੀ ਹੈ ਉਹਨਾਂ ਨੇ ਤੇ ਕੋਚਿਸ ਤੇ ਸਾਈਕੋਲੋਜਿਸਟ ਲਈ ਕਾਫੀ ਬੈਨੀਫੀਸ਼ੀਅਲ ਹੈ।
ਸਾਡੇ ਨਾਲ ਗੱਲ ਕਰਨ ਲਈ ਤੁਹਾਡੇ ਸਭ ਦਾ ਬਹੁਤ-ਬਹੁਤ ਸ਼ੁਕਰੀਆ। Thank you so much. ਤਾਂ ਇਹ ਸੀ ਅਮਨਿੰਦਰ ਮਾਨ, ਉਹਨਾਂ ਦੀ ਪੂਰੀ ਟੀਮ ਤੇ ਸ਼ੂਟਰਸ ਚੇਤਨਪ੍ਰੀਤ ਤੇ ਹਰਵੀਨ ਸਰਾਓ, ਤੇ ਇਹਨਾਂ ਸਭ ਦਾ ਕਹਿਣਾ ਹੈ ਕਿ ਜੋ ਨਵਾਂ ਟ੍ਰੇਨਿੰਗ ਮੈਨੂਅਲ ਅੱਜ ਰਿਲੀਜ਼ ਕੀਤਾ ਗਿਆ ਹੈ, ਇਹਦੇ ਨਾਲ ਸ਼ੂਟਰਸ ਨੂੰ ਹੀ ਨਹੀਂ ਬਲਕਿ ਓਵਰਆਲ ਇੰਡੀਅਨ ਸਪੋਰਟ ਨੂੰ ਫਾਇਦਾ ਹੋਊਗਾ। ਜੋ ਵੀ ਇਸ ਟ੍ਰੇਨਿੰਗ ਮੈਨੂਅਲ ਦੇ ਨੂੰ ਥੋਰੋਲੀ ਪੜ੍ਹੂਗਾ ਜਾਂ ਇਹਨੂੰ ਆਪਣੇ ਐਕਸਰਸਾਈਜ਼ ਵਿੱਚ ਲਿਆਊਗਾ ਤਾਂ ਉਸ ਨੂੰ ਯਕੀਨੀ ਤੌਰ ਤੇ ਉਸ ਦੀ ਗੇਮ ਦੇ ਵਿੱਚ ਇਹਦਾ ਬੈਨੀਫਿਟ ਮਿਲੂਗਾ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਪਰਵੇਜ਼ ਸੰਧੂ, ABP news, Chandigarh.